DainikSavera ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਟਾਂਗੂ ਚੌਂਕ ਦੇ ਵਿੱਚ, ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਇੱਕ ਗੋਲੀ ਚੱਲਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀਗਾ ਤੇ ਉਸ ਦੇ ਜਿਹੜੇ ਮੁੱਖ ਦੋਸ਼ੀ ਨੇ ਉਹ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤੇ ਗਏ ਨੇ। ਸਾਡੇ ਨਾਲ DSP city Sumer Singh ਮਾਨ ਮੌਜੂਦ ਨੇ, ਸਾਰੀ ਗੱਲਬਾਤ ਕਰਾਂਗੇ। ਸਰ, ਮਾਮਲਾ ਸਾਹਮਣੇ ਆਇਆ ਸੀਗਾ ਗੋਲੀ ਚੱਲਣ ਦਾ, ਸਾਰੇ ਜਿਹੜੇ ਆਰੋਪੀ ਨੇ ਗ੍ਰਿਫਤਾਰ ਕਰ ਲਿੱਤੇ ਗਏ ਨੇ, ਕਿਵੇਂ ਕਿਵੇਂ ਫੜੇ ਗਏ ਸਾਰੇ ਆਰੋਪੀ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ 2 ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਸਾਡੀ ਸੋਚ ਹੈ ਕਿ ਜੱਜ ਦਾ ਬੱਚਾ, ਡੀਸੀ ਦਾ ਬੱਚਾ ਤੇ ਰਿਕਸ਼ੇ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ ਪੜ੍ਹਨੇ ਚਾਹੀਦੇ ਹੈ, ਇੱਕੋ ਸਿਲੇਬਸ ਦੀਆਂ ਕਿਤਾਬਾਂ ਹੋਣੀਆਂ ਚਾਹੀਦੀਆਂ ਉਹਨਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ JEE, NEET, UPSC ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਬਦਲੀ ਪੰਜਾਬ ਦੇ ਸਕੂਲਾਂ ਦੀ ਨੁਹਾਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਦੀ ਇਹ ਪਹਿਲਕਦਮੀ ਖਾਸ ਕਰਕੇ ਗਰੀਬ ਅਤੇ ਪਛੜੇ ਵਰਗਾਂ ਦੇ ਵਿਦਿਆਰਥੀਆਂ ਦੀ ਮਿਆਰੀ ਸਿੱਖਿਆ ਤੱਕ ਪਹੁੰਚ ਯਕੀਨੀ ਬਣਾਏਗੀ। ਉਹਨਾਂ ਕਿਹਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਸਕੂਲਾਂ ਦੇ ਵਿਦਿਆਰਥੀ ਹਰ ਖੇਤਰ ਵਿੱਚ ਮੱਲਾਂ ਮਾਰ ਕੇ ਸੂਬੇ ਦਾ ਨਾਂ ਰੋਸ਼ਨ ਕਰਨਗੇ।
ਜੀ, ਇਸ 'ਤੇ ਤੁਸੀਂ ਜਾਣਦੇ ਹੋ ਕਿ ਵੀ 10 ਜੁਲਾਈ ਨੂੰ ਬਾਅਦ ਦੁਪਹਿਰ ਇੱਥੇ ਇੱਕ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਸੀ। ਜਿਹੜਾ C.I.A. ਚੌਂਕ ਵਾਲਾ ਫਲਾਈਓਵਰ, ਉਹਦੇ ਲਾਗੇ ਇੱਕ ਦੁਕਾਨ ਸੀ, ਉੱਥੇ ਬੇਸਿਕਲੀ ਇਹ ਗੋਲੀ ਚੱਲੀ ਸੀ। ਉਸ ਦੇ ਬਾਅਦ ਆਪਾਂ ਮੁਕੱਦਮਾ ਨੰਬਰ 94 ਡਿਵੀਜ਼ਨ ਨੰਬਰ 2 'ਚ ਦਰਜ ਕੀਤਾ ਸੀ ਅਲੱਗ-ਅਲੱਗ BNS ਦੀਆਂ ਧਾਰਾਂ 'ਚ। ਅਤੇ ਉਹਦੇ ਬਾਅਦ ਜਦੋਂ ਤਫਤੀਸ਼ ਅੱਗੇ ਚੱਲੀ ਹੈ ਅਤੇ ਇਹਦੇ ਵਿੱਚ ਆਪਾਂ ਹੁਣ ਤੱਕ 4 ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਚੁੱਕੇ ਹਾਂ, ਜਿਹਦੇ ਵਿੱਚ ਮੁੱਖ ਦੋਸ਼ੀ ਰਾਹੁਲ ਉਰਫ ਚੂਚਾ ਵੀ ਹੈ, ਜਿਹਦੇ ਕੋਲੋਂ ਆਪਾਂ ਪਿਸਟਲ ਬਰਾਮਦ ਕੀਤੀ ਹੈ। ਇਸ ਤੋਂ ਇਲਾਵਾ ਆਪਾਂ 11 ਹੋਰ ਬੰਦੇ 'ਚ ਨਾਮਜ਼ਦ ਕੀਤੇ ਹੈ ਜਿਹੜੇ ਡਾਇਰੈਕਟਲੀ ਇਨਡਾਇਰੈਕਟਲੀ ਇਨਵੋਲਵ ਹੈ। ਅਤੇ ਹੁਣ ਤੱਕ ਪੁਲਿਸ ਨੇ ਜਿਹੜੇ 4 ਬੰਦੇ ਅਰੈਸਟ ਕੀਤੇ ਹੈ, ਉਹਨਾਂ 'ਚੋਂ ਹੀ ਮੇਨ ਅਕਿਊਜ਼ ਆ ਦੋਨੋਂ ਸਾਈਡ ਦੇ, ਉਹ ਅਰੈਸਟ ਹੋ ਚੁੱਕੇ ਆ। ਬਾਕੀ ਉਹਨਾਂ ਦੇ ਐਸੋਸੀਏਟ ਆ, ਉਹ ਆਪਾਂ ਜਲਦੀ ਫੜ ਲਾਂਗੇ।
ਸਰ, ਜੇਕਰ ਇਸ ਅਸਲੇ ਦੀ ਗੱਲ ਕੀਤੀ ਜਾਵੇ, ਅਸਲਾ ਲਾਇਸੈਂਸੀ ਸੀਗਾ ਕਿ ਇਲੀਗਲ ਸੀਗਾ, ਕਿਵੇਂ ਕਿੱਥੋਂ ਲੈ ਕੇ ਆਂਦੇ ਆ ਸਰ ਅਸਲਾ?
ਜੀ, ਇਹ ਜਿਹੜਾ ਅਸਲਾ ਹੈ ਪਿਸਟਲ ਆ, ਅਤੇ ਇਹ ਜਿਹੜਾ ਨਜਾਇਜ਼ ਅਸਲਾ, ਅਤੇ ਇਹ ਕਿੱਥੋਂ ਲੈ ਕੇ ਆਇਆ ਸਾਨੂੰ ਇਹਦੇ ਬਾਰੇ ਵੀ ਇਨਫੋਰਮੇਸ਼ਨ ਹੈ, ਉਹਦੇ ਉੱਪਰ ਆਪਾਂ ਕੰਮ ਕਰ ਰਹੇ ਹਾਂ, ਉਹਨੂੰ ਮੈਂ ਡਿਸਕਲੋਜ਼ ਨਹੀਂ ਕਰ ਸਕਦਾ। ਬਾਕੀ ਪੁਲਿਸ ਕੋਲ ਹੁਣ ਪੂਰੀ ਇਨਫੋਰਮੇਸ਼ਨ ਹੈ ਕਿ ਇਹਨੇ ਕਿੱਥੋਂ ਲਿਆ, ਉਹ 'ਤੇ ਆਪਾਂ ਕੰਮ ਕਰ ਰਹੇ ਹਾਂ।
ਤੇ ਸਰ, ਜਿਹੜੇ ਆਰੋਪੀ ਫੜੇ ਗਏ ਨੇ, ਹੋਰ ਵੀ ਇਹਨਾਂ ਉੱਤੇ ਕੋਈ ਮੁਕੱਦਮੇ ਦਰਜ ਨੇ ਪਹਿਲੇ ਦੇ?
ਜੀ, ਇਹਨਾਂ 'ਤੇ ਮੈਕਸੀਮਮ 'ਤੇ ਪਹਿਲੇ ਮਲਟੀਪਲ FIR ਦਰਜ ਆ। ਇਹ ਕ੍ਰਿਮੀਨਲ ਟਾਈਪ ਦੇ ਲੜਕੇ ਆ ਸਾਰੇ, ਅਤੇ ਇਹਨਾਂ ਦਾ ਰਿਕਾਰਡ ਕੋਈ ਸਾਫ਼ ਰਿਕਾਰਡ ਹੈ ਨਹੀਂ।
ਇਨਵੈਸਟੀਗੇਸ਼ਨ ਦੌਰਾਨ ਇਹਨਾਂ ਨੇ ਕੁਝ ਦੱਸਿਆ ਕਿ ਕੀ ਕਾਰਨ ਕੀ ਸੀਗਾ ਇੱਕ ਦੂਸਰੇ ਉੱਤੇ ਜਿਹੜੀ ਗੋਲੀ ਚਲਾਈ ਹੈ ਜਾਂ ਦਾਤਰ ਚਲਾਏ ਨੇ, ਕੀ ਕਾਰਨ ਕੀ ਸੀਗਾ ਇਸ ਚੀਜ਼ ਦਾ?
ਜੀ, ਇਹਦੇ ਵਿੱਚ ਮੇਨ ਗੱਲ ਇਹ ਸਾਹਮਣੇ ਆਈ ਹੈ ਕਿ ਵੀ ਜਿਹੜੀ ਧਿਰ 'ਤੇ ਗੋਲੀ ਚੱਲੀ ਹੈ, ਉਹਦਾ ਇਹ ਕਹਿਣਾ ਹੈ ਕਿ ਵੀ ਜਿਹੜੀ ਧਿਰ ਨੇ ਗੋਲੀ ਚਲਾਈ ਹੈ, ਪਹਿਲੇ ਉਹਨਾਂ ਨੇ ਕੋਈ ਇਸ਼ਾਰੇ ਕੀਤੇ ਸੀ, ਉਹਦੇ ਬਾਅਦ ਉਹਨਾਂ ਦੇ ਮਗਰ ਗਏ ਦਾਤਰ ਲੈ ਕੇ ਅਤੇ ਮਗਰ ਜਦੋਂ ਉਹਨਾਂ ਨਾਲ ਇਹ ਵੀ ਉਹਨਾਂ ਨਾਲ ਲੜਨ ਦੀ ਨੀਅਤ ਨਾਲ ਹੀ ਗਏ ਸੀ ਅਤੇ ਉਹਦੇ ਬਾਅਦ ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਹੈ ਅਤੇ ਉਹਨਾਂ ਨੇ 'ਚ ਫਿਰ ਇੱਕ ਧਿਰ ਨੇ ਗੋਲੀ ਚਲਾ ਤੀ ਹੈ ਅਤੇ ਦੂਸਰੇ ਨੇ ਦਾਤਰ ਮਾਰੀ ਹੈ ਅਤੇ ਦਾਤਰ ਵੀ ਇੱਕ ਜਿਹੜਾ ਐਕਿਊਜ਼ ਹੈ ਇਹਦੇ ਵਿੱਚ ਉਹਨੂੰ ਲੱਗੀ ਹੈ, ਉਹ ਇੰਜਰਡ ਹੈ ਅਤੇ ਇਸ ਤਰੀਕੇ ਨਾਲ ਇਹਨਾਂ ਦਾ ਝਗੜਾ ਸਟਾਰਟ ਹੋਇਆ। ਬੇਸਿਕਲੀ ਆਪਸ 'ਚ ਇਹਨਾਂ ਦੀ ਪਹਿਲੇ ਤੋਂ ਰੰਜਿਸ਼ ਸੀ। ਉਸ ਦਿਨ ਇੱਕ ਧਿਰ ਨੇ ਦੂਸਰੀ ਧਿਰ ਨੂੰ ਕੋਈ ਇਸ਼ਾਰਾ ਕੀਤਾ, ਜਿਹਦੇ ਬਾਅਦ ਜਿਹੜੀ ਦੂਸਰੀ ਧਿਰ ਆ ਉਹ ਪਹਿਲੀ ਧਿਰ ਦੇ ਮਗਰ ਲੱਗ ਗਈ ਸੀ ਅਤੇ ਆਪਸ 'ਚ ਫਿਰ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਅਤੇ ਫਿਰ ਇਸ ਕਾਰਨ ਇਹ ਵਾਰਦਾਤ ਹੋਈ।
ਅਜਿਹੇ ਜਿਸ ਤਰ੍ਹਾਂ ਜਿਹੜੇ ਅਨਸਰ ਨੇ, ਇਹਨਾਂ ਨੂੰ ਕੀ ਮੈਸੇਜ ਕੀ ਹੈ ਤੁਹਾਡਾ, ਜਿਹੜੇ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ?
ਜੀ, ਜਿਸ ਤਰ੍ਹਾਂ ਕਿ ਮੈਂ ਪਹਿਲੇ ਵੀ ਕਿਹਾ, ਮਾਨਯੋਗ SSP Pathankot ਸਾਹਿਬ ਦੀ ਡਾਇਰੈਕਸ਼ਨਸ ਇਹਦੇ ਉੱਪਰ ਸਾਨੂੰ ਜਿਹੜੀਆਂ ਕਾਫੀ ਕਲੀਅਰ ਹੈ ਕਿ ਵੀ ਆਪਾਂ ਇਸ ਤਰੀਕੇ ਦੇ ਜਿਹੜੇ ਲੜਕੇ ਇਸ ਤਰੀਕੇ ਦੀ ਕ੍ਰਿਮੀਨਲ ਐਕਟੀਵਿਟੀ 'ਚ ਇਨਵੋਲਵ ਆ, ਉਹਨਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਾਂਗੇ। ਮੇਰਾ ਉਹਨਾਂ ਨੂੰ ਇਹੀ ਮੈਸੇਜ ਹੈ ਕਿ ਵੀ ਇਸ ਤਰੀਕੇ ਦੀ ਵਾਰਦਾਤਾਂ 'ਚ ਇਨਵੋਲਵ ਨਾ ਹੋਣ, ਅਦਰਵਾਈਜ਼ ਪੁਲਿਸ ਉਹਨਾਂ ਨੂੰ ਛੱਡੂਗੀ ਨਹੀਂ। ਉਹ ਇਹ ਨਾ ਸੋਚਣ ਕਿ ਇਹ ਵਾਰਦਾਤ ਕਰਕੇ ਆਪਾਂ ਭੱਜ ਜਾਂਗੇ ਜਾਂ ਕਿਸ ਤਰੀਕੇ ਦੀ ਕੋਈ ਲੀਨੀਅੰਸੀ ਹੋ ਜਾਊਗੀ। ਆਪਾਂ ਬਹੁਤ ਹੀ ਸਖਤੀ ਨਾਲ ਇਹਨਾਂ ਨਾਲ ਨਜਿੱਠਾਂਗੇ ਅਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ 'ਤੇ ਕਰਾਂਗੇ।
ਠੀਕ ਹੈ ਸਰ, thank you. ਤਾਂ ਬਿਲਕੁਲ ਇਹ ਸਨ ਸਾਡੇ ਨਾਲ DSP city Sumer Singh ਮਾਨ, ਜਿਨ੍ਹਾਂ ਨੇ ਗੱਲਬਾਤ ਕੀਤੀ ਤਾਂ ਦੱਸਿਆ ਕਿ ਜਿਹੜੇ 4 ਦੋਸ਼ੀ ਆ ਗੋਲੀकांड ਦੇ ਵਿੱਚ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਪੁਲਿਸ ਵੱਲੋਂ ਕਰ ਲਿੱਤਾ ਗਿਆ ਤੇ ਹੋਰ ਵੀ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਸਖਤ ਚੇਤਾਵਨੀ ਹੈ ਪੁਲਿਸ ਦੀ ਕਿ ਜੇਕਰ ਅਜਿਹਾ ਕੋਈ ਵੀ ਕਰਮ ਕਰਦੇ ਨੇ ਤਾਂ ਉਹਨਾਂ ਨੂੰ ਉਸ ਦਾ ਜਿਹੜਾ ਅੰਜਾਮ ਹੈ ਭੁਗਤਣਾ ਪਵੇਗਾ। ਦੇਖਦੇ ਰਹੋ DainikSavera TV, ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।